ਨੇ ਇੱਕ ਅੰਕੜਾ ਪੇਸ਼ ਕੀਤਾ। ਕਰਨਾਟਕਾ ਦੇ ਵਿੱਚ ਇੱਕ ਬੰਗਲੌਰ ਲੋਕ ਸਭਾ ਸੀਟ ਹੈ। ਬੰਗਲੌਰ ਲੋਕ ਸਭਾ ਸੀਟ, ਰਾਹੁਲ ਗਾਂਧੀ ਨੇ ਇਹ ਕਿਹਾ ਕਿ ਬੰਗਲੌਰ ਲੋਕ ਸਭਾ ਸੀਟ ਦੇ ਵਿੱਚ ਸੱਤ ਵਿਧਾਨ ਸਭਾ ਹਲਕੇ ਆ। ਛੇ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਅਸੀਂ ਜਿੱਤਦੇ ਸੀਗੇ, ਯਾਨੀ ਲੀਡ ਸੀਗੀ ਸਾਡੀ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ। ਛੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਸਾਡੀ ਲੀਡ ਸੀ, ਅਸੀਂ ਅੱਗੇ ਜਾ ਰਹੇ ਸੀ। ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਹਾਰ ਰਹੇ ਸੀ। ਇੱਕ ਵਿਧਾਨ ਸਭਾ ਹਲਕੇ ਦੀ ਲੀਡ ਆ ਜਿਹੜੀ ਗਿਣਤੀ ਆ, ਉਹ ਛੇ ਵਿਧਾਨ ਸਭਾ ਹਲਕਿਆਂ ਦੇ ਉੱਤੇ ਭਾਰੂ ਪੈ ਗਈ ਤੇ ਅਸੀਂ ਉਹ ਲੋਕ ਸਭਾ ਦੀ ਸੀਟ ਹਾਰ ਗਏ। ਉਹ ਹਲਕਾ ਹੈਗਾ ਮਹਾਦੇਵਪੁਰਾ। ਮਹਾਦੇਵਪੁਰਾ ਬੰਗਲੌਰ ਲੋਕ ਸਭਾ ਦਾ ਜਿਹੜਾ ਹਲਕਾ, ਉਹਦੇ ਵਿੱਚ ਇੱਕ ਵਿਧਾਨ ਸਭਾ ਹਲਕਾ ਮਹਾਦੇਵਪੁਰਾ। ਰਾਹੁਲ ਗਾਂਧੀ ਨੇ ਉਹਦਾ ਜ਼ਿਕਰ ਕੀਤਾ ਕਿ ਉਹ ਜਿਹੜਾ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਅੰਕੜੇ ਇਕੱਠੇ ਕੀਤੇ, ਅਸੀਂ ਤੱਥ ਇਕੱਠੇ ਕੀਤੇ ਵੀ ਅਸੀਂ ਜਦੋਂ ਕਿ ਸੱਤ ਹਲਕੇ ਨੇ ਟੋਟਲ ਇੱਕ ਲੋਕ ਸਭਾ ਦੇ ਵਿੱਚ, ਛੇ 'ਚ ਅਸੀਂ ਅੱਗੇ ਜਾ ਰਹੇ ਹਾਂ, ਛੇ 'ਚੋਂ ਅਸੀਂ ਵੱਧ ਗਏ ਤੇ ਇੱਕ 'ਚੋਂ ਅਸੀਂ ਘਟ ਕੇ ਤੇ ਅਸੀਂ ਲੋਕ ਸਭਾ ਸੀਟ ਹਾਰ ਜਾਂਦੇ ਹਾਂ। ਤਾਂ ਉਹਨਾਂ ਨੇ ਫਿਰ ਕਿਹਾ, ਕਹਿੰਦੇ ਉੱਥੇ 1 ਲੱਖ ਤੇ 250 ਵੋਟਾਂ, 1 ਲੱਖ 250 ਵੋਟਾਂ ਚੋਰੀ ਹੋਈਆਂ। ਉਹਨਾਂ ਨੇ ਇਹ ਇਲਜ਼ਾਮ ਲਾਇਆ ਵੀ 1 ਲੱਖ 250 ਵੋਟ ਜਿਹੜੀ ਉਹ ਚੋਰੀ ਹੋਈ ਆ। ਤਾਂ ਉਹਨਾਂ ਨੇ ਅੱਗੇ ਕੀ ਦੱਸਿਆ ਵੀ ਉਹ ਕਿਸ ਤਰੀਕੇ ਨਾਲ, ਕਿਹੜੇ ਤਰੀਕੇ ਨਾਲ ਉਹ ਇੰਨੀਆਂ ਵੋਟਾਂ ਚੋਰੀ ਹੋਈਆਂ ਤੇ ਕਿਹੜੇ ਤਰੀਕੇ ਨਾਲ ਬੀਜੇਪੀ ਦੀ ਉੱਥੇ ਜਿਹੜੀ ਲੋਕ ਸਭਾ ਸੀਟ ਉਹ ਜਿੱਤ ਗਏ ਆ ਜਾਂ ਬੀਜੇਪੀ ਦੀ ਸਰਕਾਰ ਜਿਹੜੀ ਭਾਰਤ ਦੇ ਵਿੱਚ ਬਣ ਗਈ ਆ। ਬੜੇ ਲੰਮੇ ਸਮੇਂ ਤੋਂ ਰੌਲਾ ਪੈਂਦਾ ਆ ਰਿਹਾ, ਈਵੀਐਮ ਦੇ ਉੱਤੇ ਵੀ ਰੌਲਾ ਪੈਂਦਾ ਆ ਰਿਹਾ ਵੀ ਈਵੀਐਮ ਜਿਹੜੀਆਂ ਮਸ਼ੀਨਾਂ ਨੇ ਇਹ ਵੀ ਹੈਕ ਹੋ ਜਾਂਦੀਆਂ ਨੇ, ਇਹਨਾਂ 'ਚ ਬਹੁਤ ਵੱਡੀ ਹੇਰਾਫੇਰੀ ਹੈ ਜਾਂ ਬੀਜੇਪੀ ਈਵੀਐਮ ਰਾਹੀਂ ਜਿੱਤ ਰਹੀ ਆ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ, ਹੁਣ ਇਹ ਨਵੀਂ ਗੱਲ ਸਾਹਮਣੇ ਆ ਗਈ। ਤੁਸੀਂ ਹੈਰਾਨੀਜਨਕ ਗੱਲ ਦੇਖੋ ਕਿ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਜਿਹੜੀ ਛੇ ਤਰੀਕਿਆਂ ਦੇ ਨਾਲ ਮਤਲਬ ਕਿ ਵੋਟਾਂ ਚੋਰੀ ਹੋਈਆਂ ਨੇ, ਕੀ ਕੀ ਤਰੀਕੇ ਨੇ ਉਹ? ਉਹ ਕਹਿੰਦੇ ਵੀ ਪਹਿਲਾਂ ਤਾਂ ਜਿਹੜੀ ਇਹ 1 ਲੱਖ ਤੇ 250 ਵੋਟਾਂ ਜਿਹੜੀਆਂ ਉੱਥੇ ਬਣੀਆਂ ਉਸ ਵਿਧਾਨ ਸਭਾ ਹਲਕੇ ਦੇ ਵਿੱਚ, ਉਹਦੇ ਵਿੱਚ ਜਿਹੜੇ ਇਹਨਾਂ 'ਚ ਪੰਜ ਤਰੀਕਿਆਂ ਨਾਲ ਕਹਿੰਦੇ ਵੋਟਾਂ ਦੀ ਚੋਰੀ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਦੂਹਰੇ ਜਾਅਲੀ ਵੋਟਰ ਵੀ ਇੱਕ ਬੰਦੇ ਦੀਆਂ ਦੋ ਦੋ ਵੋਟਾਂ ਬਣਨੀਆਂ ਤੇ ਝੂਠੇ ਪਤੇ ਤੇ ਜਾਂ ਝੂਠਾ ਹੋਰ ਕੋਈ ਐਡਰੈਸ ਹੈ ਤੇ ਵੋਟਾਂ ਕਿਤੇ ਹੋਰ ਬਣੀਆਂ ਹੋਈਆਂ ਨੇ, ਇੱਕੋ ਪਤੇ ਤੇ ਕਈ ਕਈ ਵੋਟਾਂ ਜਾਂ ਅਪ੍ਰਮਾਣਿਤ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਵੋਟ ਹੋਰ ਦੀ ਹੈ ਤੇ ਫੋਟੋ ਕਿਤੇ ਹੋਰ ਦੀ ਲੱਗੀ ਹੋਈ ਹੈ, ਜਾਂ ਫਾਰਮ ਨੰਬਰ 6 ਦੀ ਜਿਹੜੀ ਦੁਰਵਰਤੋਂ ਹੋਈ ਹੈ। ਤਾਂ ਰਾਹੁਲ ਗਾਂਧੀ ਇਹ ਕਹਿ ਰਿਹਾ ਹੈ ਕਿ ਮਹਾਦੇਵਪੁਰਾ ਜਿਹੜਾ ਵਿਧਾਨ ਸਭਾ ਹਲਕਾ ਹੈ, ਉਹਦੇ ਵਿੱਚ ਜਿਹੜੇ ਦੋਹਰੇ ਵੋਟਰ ਬਣੇ ਆ ਉਹ 11,965 ਆ ਗਲਤ ਪਤੇ ਤੇ ਬਣੀਆਂ ਹੋਈਆਂ ਵੋਟਾਂ ਜਿਹੜੀਆਂ 40,009 ਗਲਤ ਪਤਿਆਂ ਤੇ ਵੋਟਾਂ ਬਣੀਆਂ ਨੇ, ਜਿਵੇਂ ਕਿਤੇ ਕੋਈ ਰਹਿੰਦਾ ਹੀ ਨਹੀਂ ਹੈਗਾ। ਜਿਵੇਂ ਇੱਕ ਉਹਨੇ ਜ਼ਿਕਰ ਕੀਤਾ ਰਾਹੁਲ ਗਾਂਧੀ ਨੇ, ਇੱਕ ਸ਼ਰਾਬ ਦੀ ਫੈਕਟਰੀ ਆ, ਉਹ ਖਾਲੀ ਪਈ ਆ ਤੇ ਉਸ ਫੈਕਟਰੀ ਦੇ ਵਿੱਚ ਜਿਹੜੀਆਂ ਸੈਂਕੜੇ ਵੋਟਾਂ ਉਸ ਫੈਕਟਰੀ ਦੇ ਪਤੇ ਤੇ ਬਣਾਈਆਂ ਜਾ ਚੁੱਕੀਆਂ ਨੇ। ਇਸ ਤੋਂ ਅੱਗੇ ਉਹਨੇ ਕਿਹਾ ਕਿ ਜਿਹੜੇ ਇੱਕੋ ਪਤੇ ਤੇ ਕਈ ਵੋਟਾਂ ਜਿਹੜੀਆਂ ਬਣੀਆਂ, ਜਿਵੇਂ ਇੱਕ ਪਤੇ ਤੇ ਇੱਕ ਕਮਰੇ ਦੇ ਵਿੱਚ 40-40 ਵੋਟਾਂ, ਇੱਕ ਘਰ ਦੇ ਵਿੱਚ 100-100 ਵੋਟਾਂ ਬਣਾਈਆਂ ਪਈਆਂ, 200 ਵੋਟਾਂ ਬਣਾਈਆਂ ਪਈਆਂ, ਉਹਦੇ ਜਿਹੜੇ ਮਾਮਲੇ ਆ ਉਹ 10,452 ਨੇ। ਆਹ ਪ੍ਰਮਾਣਿਤ ਜਿਹੜੀਆਂ ਤਸਵੀਰਾਂ ਨੇ, ਜਿਹੜੀਆਂ ਫੋਟੋ ਹੋਰ ਦੀ ਹੈ, ਵੋਟ ਹੋਰ ਦੀ ਹੈ, ਉਹ ਮਸਲੇ ਹੈਗੇ ਕਹਿੰਦਾ ਵੀ 4132। ਤੇ ਫਾਰਮ ਨੰਬਰ 6 ਦੀ ਜਿਹੜੀ ਦੁਰਵਰਤੋਂ ਕੀਤੀ ਗਈ ਆ, ਉਹ 33,692 ਆ। ਤਾਂ ਇਹ ਜਿਹੜੀ ਗੱਲ ਆ ਵੀ ਆਪਾਂ ਹੁਣ ਇਹ ਵੱਡੇ ਪੱਧਰ ਤੇ ਇਹਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ। ਇਹਦੇ ਉੱਤੇ ਬਹੁਤ ਵੱਡੀ ਇਹ ਚਿੰਤਾਜਨਕ ਗੱਲ ਹੈ ਕਿ ਜਿਹੜੀ ਰਾਹੁਲ ਗਾਂਧੀ ਜਿਹੜੇ ਖਦਸ਼ੇ ਜ਼ਾਹਰ ਕਰ ਰਿਹਾ ਵੀ ਮੰਨ ਲਓ ਇੱਕ ਥਾਂ, ਮੰਨ ਲਓ ਇੱਕ ਵਿਧਾਨ ਸਭਾ ਹਲਕਾ ਜਿਹੜਾ ਪੰਜਾਬ ਦਾ, ਤਾਂ ਉਸ ਵਿਧਾਨ ਸਭਾ ਹਲਕੇ ਦੇ ਵਿੱਚ ਮੰਨ ਲਓ 70 ਪਿੰਡ ਨੇ, ਇੱਕ ਜਾਂ ਦੋ ਸ਼ਹਿਰ ਨੇ। ਮੰਨ ਲਓ 70 ਪਿੰਡਾਂ ਦੇ ਵਿੱਚੋਂ ਕੋਈ ਬੰਦਾ ਵਾਧਾ ਤੁਰਿਆ ਆਵੇ, ਵਾਧਾ ਤੁਰਿਆ ਆਵੇ ਵੋਟਾਂ ਦੀ ਗਿਣਤੀ ਦੇ ਵਿੱਚ, ਤੇ ਸ਼ਹਿਰ 'ਚ ਆ ਕੇ ਉਹ ਸਾਰੀਆਂ ਵੋਟਾਂ ਨੂੰ ਪਾਸ ਕਰਕੇ ਤੇ ਦੂਜਾ ਬੰਦਾ ਜਿੱਤ ਜੇ, ਮੰਨ ਲਓ ਬੀਜੇਪੀ ਦਾ ਬੰਦਾ ਜਿੱਤ ਜੇ। ਐਂ ਇਹਨੇ ਰਾਹੁਲ ਗਾਂਧੀ ਨੇ ਦੱਸਿਆ ਵੀ ਇਸ ਤਰ੍ਹਾਂ ਜਿਹੜਾ ਉਹ ਤੇ ਚੋਣ ਕਮਿਸ਼ਨ ਤੋਂ ਪਾਸਾ ਵੱਟ ਰਿਹਾ, ਤੋਂ ਆਪਣੇ ਛੋਟੇ ਅਧਿਕਾਰੀਆਂ ਨੂੰ ਉਹਨਾਂ ਨੇ ਜਿਹੜਾ ਉਹ ਹੱਲਾ ਬੋਲਤਾ ਰਾਹੁਲ ਗਾਂਧੀ ਦੇ ਖਿਲਾਫ ਵੀ ਭਾਈ ਤੁਸੀਂ ਇਹਦੇ ਤੇ ਤੁਸੀਂ ਆਪਣਾ ਹਲਫਨਾਮਾ ਦਿਓ, ਤੁਸੀਂ ਆਪਣਾ ਸਬੂਤ ਦਿਓ, ਅਸੀਂ ਫਿਰ ਦੇਖਾਂਗੇ ਕੀ ਕਾਰਵਾਈ ਕਰਨੀ ਹੈ। ਹੈਰਾਨੀਜਨਕ ਗੱਲ ਹੈ ਕਿ ਐਡਾ ਗੰਭੀਰ ਮਸਲਾ ਹੈ ਤੇ ਇਹਦੇ ਉੱਤੇ ਪੰਜਾਬ ਦੇ ਅੰਦਰ ਪੰਜਾਬ ਦੀ ਕਾਂਗਰਸ ਧਿਰ ਜਾਂ ਕੋਈ ਹੋਰ ਵਿਰੋਧੀ ਧਿਰ ਜਾਂ ਇੱਥੋਂ ਤੱਕ ਜਿਹੜੇ ਆਹ ਵਰਕਰ ਪਾਰਟੀ ਵਾਲੇ ਆ, ਇਹਨਾਂ ਨੇ ਵੀ ਬੜਾ ਰੌਲਾ ਪਾਇਆ ਸੀ ਦਿੱਲੀ ਦੇ ਵਿੱਚ ਵੀ ਸਾਡੀਆਂ ਨਵੀਂ ਦਿੱਲੀ ਦੇ ਵਿੱਚ ਇੰਨੀਆਂ ਵੋਟਾਂ ਕੱਟਤੀਆਂ ਤੇ ਇੰਨੀਆਂ ਵੋਟਾਂ ਨਵੀਆਂ ਬਣਾਤੀਆਂ। ਉਹਨਾਂ ਵੱਲੋਂ ਜਾਂ ਕਾਂਗਰਸ ਦੇ ਪ੍ਰਧਾਨ ਰਾਜੇ ਵੜਿੰਗ ਵੱਲੋਂ ਕੋਈ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਨਹੀਂ, ਕੋਈ ਬਿਆਨ ਨਹੀਂ, ਕੋਈ ਲੋਕਾਂ ਨੂੰ ਸੁਚੇਤ ਨਹੀਂ ਕੀਤਾ ਜਾ ਰਿਹਾ। ਤਾਂ ਇਹ ਬਹੁਤ ਖਤਰਨਾਕ ਗੱਲ ਆ, ਇਹ ਪੰਜਾਬ 'ਚ ਵੀ ਹੋ ਰਿਹਾ। ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਗੱਲ ਤਾਂ ਕੀਤੀ ਵੀ ਪੰਜਾਬ ਦੇ ਸੰਦਰਭ ਦੇ ਵਿੱਚ ਵੀ ਬੜੀ ਖਤਰਨਾਕ ਗੱਲ ਆ ਇਹ। ਮੈਂ ਹੁਣ ਬਹੁਤੇ ਪਿੰਡਾਂ ਦੇ ਵਿੱਚ ਜਿੱਥੇ ਮੈਂ ਜਾਂਦਾ ਤਾਂ ਉੱਥੇ ਮੈਂ ਦੇਖਦਾ ਕਿ ਜਿੰਨਾ ਘਰਾਂ ਦੇ ਵਿੱਚ ਪ੍ਰਵਾਸੀ ਰਹਿ ਰਹੇ ਨੇ, ਉਹ ਘਰ ਦੇ ਜਿਹੜੇ ਮਾਲਕ ਨੇ ਉਹ ਕਿਤੇ ਬਾਹਰਲੇ ਮੁਲਕਾਂ ਨੂੰ ਗਏ ਹੋਏ ਨੇ ਜਾਂ ਉੱਥੋਂ ਕਿਤੇ ਆਪਣਾ ਜਿਹੜਾ ਘਰ ਆ ਕਿਰਾਏ ਤੇ ਦੇ ਕੇ ਕਿਤੇ ਆਸੇ-ਪਾਸੇ ਰਹਿੰਦੇ ਆ। ਉਹਨਾਂ ਘਰਾਂ ਦੇ ਐਡਰੈਸ ਦੇ ਉੱਤੇ ਵੀ ਸੈਂਕੜੇ ਹਜ਼ਾਰਾਂ ਵੋਟਾਂ ਬਣੀਆਂ ਹੋਈਆਂ ਨੇ ਇੱਕ ਇੱਕ ਪਿੰਡ ਦੇ ਵਿੱਚ, ਖਾਸ ਤੌਰ ਤੇ ਜਿਹੜੇ ਕਸਬੇ ਨੇ ਜਾਂ ਸ਼ਹਿਰ ਨੇ ਛੋਟੇ ਜਾਂ ਵੱਡੇ, ਉਹਨਾਂ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਇਹਨਾਂ ਟਿਕਾਣਿਆਂ ਤੇ ਵੋਟਾਂ ਬਣ ਚੁੱਕੀਆਂ ਨੇ। ਜਿਵੇਂ ਪਿੱਛੇ ਜਿਹੇ ਇੱਕ ਵੀਡੀਓ ਮੈਂ ਦੇਖ ਰਿਹਾ ਸੀਗਾ ਕਿ ਇੱਕ ਕੋਈ ਬੰਦੇ ਨੇ ਮੋਟਰਸਾਈਕਲ ਖਰੀਦਿਆ, ਮੋਟਰਸਾਈਕਲ ਖਰੀਦਿਆ ਜਿਹੜੇ ਘਰ ਦੇ ਵਿੱਚ ਉਹ ਬੰਦਾ ਕਿਰਾਏ ਤੇ ਰਹਿੰਦਾ ਸੀ।
ਉਹਦੇ ਆਧਾਰ ਦੇ ਉੱਤੇ, ਉਹਦੇ ਪਤੇ ਦੇ ਉੱਤੇ ਉਹਨੇ ਆਪਣਾ ਆਧਾਰ ਕਾਰਡ ਬਣਾ ਲਿਆ, ਜਿਹੜੇ ਘਰ ਦੇ ਵਿੱਚ ਉਹ ਰਹਿ ਰਿਹਾ ਸੀ। ਜਿਹੜੇ ਘਰ ਦੇ ਵਿੱਚ ਉਹ ਰਹਿ ਰਿਹਾ ਸੀ, ਉਸੇ ਆਧਾਰ ਦੇ ਉੱਤੇ, ਉਸੇ ਪਤੇ ਦੇ ਉੱਤੇ ਉਹਨੇ ਆਪਣਾ ਵੋਟ ਬਣਾ ਲਈ ਤੇ ਉਸੇ ਜਿਹੜੇ ਮਤਲਬ ਕਿ ਪਤੇ ਦੇ ਉੱਤੇ, ਟਿਕਾਣੇ ਦੇ ਉੱਤੇ ਉਹਨੇ ਲੋਨ ਕਰਾ ਕੇ ਤੇ ਮੋਟਰਸਾਈਕਲ ਲੈ ਲਿਆ। ਤੇ ਉਹ ਇਹ ਵੀ ਗੱਲ ਉਸ ਵੀਡੀਓ 'ਚ ਆਈ ਸੀ ਸਾਹਮਣੇ ਕਿ ਉਹ ਬੰਦਾ, ਉਹ ਵੀ ਪ੍ਰਵਾਸੀ ਸੀ, ਉਹ ਬੰਦੇ ਨੇ ਜਿਹੜੇ ਨੇ ਇੱਥੇ ਮਤਲਬ ਕਿ ਉਹ ਉਸ ਪਤੇ ਦੇ ਉੱਤੇ ਆਪਣਾ ਵੋਟ ਬਣਾਈ ਸੀ, ਆਧਾਰ ਕਾਰਡ ਬਣਾਇਆ ਸੀ, ਉਸ ਪਤੇ ਤੇ ਮੋਟਰਸਾਈਕਲ ਖਰੀਦਿਆ ਸੀ। ਹੁਣ ਉਹ ਪਤਾ ਟਿਕਾਣਾ ਉਹ ਘਰ ਛੱਡ ਕੇ ਕਿਤੇ ਹੋਰ ਰਹਿ ਰਿਹਾ ਸੀ। ਮੰਨ ਲਓ ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਉਹ ਘਟਨਾ ਨੂੰ ਅੰਜਾਮ ਦਿੰਦਾ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕਰ ਜਾਂਦਾ ਪੰਜਾਬ 'ਚ, ਤਾਂ ਉਹ ਕਿੱਥੋਂ ਲੱਭੂਗਾ? ਉਹਦੀ ਵੋਟ ਕਿਤੇ ਹੈ, ਉਹਦਾ ਆਧਾਰ ਕਾਰਡ ਕਿਤੋਂ ਦੇ ਪਤੇ ਤੇ ਹੈ ਤੇ ਉਹ ਰਹਿ ਕਿਤੇ ਹੋਰ ਰਿਹਾ। ਤਾਂ ਇਹ ਪੰਜਾਬ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਸਾਨੂੰ ਸੋਚਣ ਦੀ ਲੋੜ ਆ ਵੀ ਅਸੀਂ ਸੁੱਤੇ ਪਏ ਆ ਪੰਜਾਬੀ, ਕਿ ਸਾਨੂੰ ਐਂ ਨਹੀਂ ਪਤਾ। ਜਿਵੇਂ ਉਹ ਆਪਣੇ ਕੁੰਬੜਾ ਪਿੰਡ ਦੇ ਵਿੱਚ ਜਦੋਂ ਰੌਲਾ ਪਿਆ ਸੀ, ਗਏ ਸੀ, ਤੇ ਉੱਥੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਸਾਨੂੰ ਪਤਾ ਲੱਗਿਆ ਸੀ ਵੀ ਸਾਡੇ ਟਿਕਾਣਿਆਂ ਤੇ, ਸਾਡੇ ਘਰਾਂ ਦੇ ਐਡਰੈਸਾਂ ਦੇ ਉੱਤੇ ਸੈਂਕੜੇ ਵੋਟਾਂ ਬਣੀਆਂ ਪਈਆਂ, ਕਿਉਂਕਿ ਵੋਟ ਆਨਲਾਈਨ ਅੱਜ ਕੱਲ੍ਹ ਬਣ ਜਾਂਦੀ ਹੈ। ਕੋਈ BLO ਵਗੈਰਾ ਜਾਂ ਕੋਈ ਹੋਰ ਅਧਿਕਾਰੀ, ਉਹ ਵੀ ਕੋਈ ਬਹੁਤੀ ਗੌਰ ਨਹੀਂ ਕਰਦੇ, ਤੇ ਲੋਕਾਂ ਨੇ ਤਾਂ ਗੌਰ ਕਰਨੀ ਕੀ ਆ, ਉਹਦਾ ਆਪਾਂ ਨੂੰ ਪਤਾ ਹੀ ਹੈ ਲੋਕਾਂ ਦੇ ਹਾਲਾਤ ਜਿਹੜੇ ਹੈਗੇ ਆ। ਤਾਂ ਇਹਦੇ ਲਈ ਵੀ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਆ ਅੱਜ, ਉਹ ਤੇ ਵੀ ਬਹੁਤ ਵੱਡਾ ਅਸਰ ਪੈ ਰਿਹਾ। ਅਸੀਂ ਵਾਰ-ਵਾਰ ਇਹ ਬੇਨਤੀ ਕਰ ਰਹੇ ਹਾਂ ਕਿ 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਆ ਤੇ ਮਰਦਮਸ਼ੁਮਾਰੀ ਦੇ ਵਿੱਚ ਸਾਡੀ ਗਿਣਤੀ ਘਟ ਜਾਣੀ ਆ ਪੰਜਾਬੀਆਂ ਦੀ, ਇਹ ਯਾਦ ਰੱਖਿਓ, ਕਿਉਂਕਿ ਆਪਾਂ ਇਸ ਗੱਲਾਂ ਨੂੰ ਲੈ ਕੇ ਤਾਂ ਜਿਹੜਾ ਉਹ ਧਿਆਨ ਹੀ ਨਹੀਂ ਆਪਾਂ ਦੇ ਰਹੇ, ਆਪਾਂ ਨੂੰ ਪਰਵਾਹ ਹੀ ਕੋਈ ਨਹੀਂ ਹੈਗੀ ਇਹਨਾਂ ਗੱਲਾਂ ਦੀ। ਸੋ ਅਸੀਂ ਇਹ ਵਾਰ-ਵਾਰ ਇਸ ਗੱਲ ਨੂੰ ਉਠਾ ਰਹੇ ਹਾਂ, ਮੰਗ ਕਰ ਰਹੇ ਹਾਂ ਕਿ ਪੰਜਾਬ ਦੇ ਅੰਦਰ ਵੀ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਹਿਮਾਚਲ, ਉੱਤਰਾਖੰਡ, ਅਸਾਮ, ਜਿਵੇਂ ਬਿਹਾਰ ਦੇ ਵਿੱਚ ਤੇਜਸਵੀ ਯਾਦਵ ਨੇ ਵੀ ਹੁਣ ਕਿਹਾ ਕਿ ਅਸੀਂ ਬਿਹਾਰ ਦਾ ਡੋਮਿਸਾਈਲ ਹੀ ਨੌਕਰੀ ਇੱਥੇ ਕਰੂਗਾ, ਜਾਂ ਰਾਜਸਥਾਨ, ਬਹੁਤੇ ਸੂਬਿਆਂ ਦੇ ਵਿੱਚ ਕਾਨੂੰਨ ਨੇ, ਉੱਥੋਂ ਦੀ ਵੋਟ ਬਣਾਉਣ ਲਈ, ਉੱਥੇ ਨੌਕਰੀ ਲੈਣ ਲਈ ਤੁਹਾਨੂੰ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਉੱਥੇ ਤੁਸੀਂ ਕੋਈ ਵੀ ਵਾਹੀਯੋਗ ਜ਼ਮੀਨ ਜਿਹੜੀ ਉਹ ਨਹੀਂ ਲੈ ਸਕਦੇ। ਇਹ ਸੂਬਿਆਂ ਦੇ ਕਾਨੂੰਨ ਆ ਤੇ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨਾ ਚਾਹੀਦਾ। ਹੁਣ ਜਿਹੜੀਆਂ ਗੱਲਾਂ ਮੰਨ ਲਓ ਰਾਹੁਲ ਗਾਂਧੀ ਨੇ ਖਦਸ਼ੇ ਜ਼ਾਹਰ ਕੀਤੇ ਨੇ ਵੀ ਇੱਕ ਵਿਧਾਨ ਸਭਾ ਦੇ ਵਿੱਚ ਜੇ 1,00,250 ਵੋਟਾਂ ਜਾਅਲੀ ਬਣ ਸਕਦੀਆਂ ਨੇ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ, ਦੇਖੋ ਕਿੰਨੀ ਵੋਟ ਬਣ ਗਈ। ਤਾਂ ਪੰਜਾਬ ਦੇ ਵਿੱਚ ਜੇ ਕਿਸੇ ਵੀ ਕੱਲ੍ਹ ਨੂੰ ਵਿਧਾਨ ਸਭਾ ਹਲਕੇ ਦੇ ਵਿੱਚ, 117 ਹਲਕੇ ਹੈ, ਇੱਕ ਹਲਕੇ ਦੇ ਵਿੱਚ 30-30, 40-40 ਹਜ਼ਾਰ ਵੋਟ ਵੀ ਇਹਨਾਂ ਨੇ ਐ ਜਾਅਲੀ ਬਣਾਤੀ, ਤਾਂ ਸਰਕਾਰ ਵੀ ਬਣਾ ਜਾਣਗੇ, ਮਗਰੋਂ ਪਾਈ ਜਾਏ ਰੌਲਾ। ਅੱਜ ਸਾਨੂੰ ਇਹ ਚੁਕੰਨੇ ਹੋਣ ਦੀ ਲੋੜ ਆ, ਸੁਚੇਤ ਹੋਣ ਦੀ ਲੋੜ ਆ। ਖਾਸ ਤੌਰ ਤੇ ਮੈਂ ਪੰਜਾਬ ਦੇ ਮੀਡੀਆ ਨੂੰ ਗੁਜ਼ਾਰਿਸ਼ ਕਰਦਾ ਵੀ ਜਿਹੜਾ ਪੰਜਾਬ ਦਾ ਸੁਹਿਰਦ ਮੀਡੀਆ, ਜਿਹੜਾ ਪੰਜਾਬ ਦਾ ਦਰਦ ਰੱਖਦਾ ਮੀਡੀਆ, ਉਹ ਵੀ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਵਿਚਾਰ ਚਰਚਾ ਕਰੀਏ, ਲੋਕਾਂ 'ਚ ਗੱਲ ਲੈ ਕੇ ਜਾਈਏ ਵੀ ਭਾਈ ਕੀ ਹੋ ਰਿਹਾ। ਗੌਰ ਕਰੋ, ਚੁਕੰਨੇ ਹੋਵੋ ਕਿ ਤੁਹਾਡੇ ਪਤੇ ਤੇ ਕੋਈ ਲੋਨ ਤਾਂ ਨਹੀਂ ਲਈ ਬੈਠਾ, ਤੁਹਾਡੇ ਕੋਈ ਐਡਰੈਸ ਦੇ ਉੱਤੇ ਵੋਟਾਂ ਤਾਂ ਨਹੀਂ ਬਣੀਆਂ ਹੋਈਆਂ ਤੁਹਾਡੇ ਪਤੇ ਦੇ ਉੱਤੇ, ਤੁਹਾਡੇ ਪਤੇ ਤੇ ਕੋਈ ਆਧਾਰ ਕਾਰਡ ਤਾਂ ਨਹੀਂ ਬਣਾਈ ਬੈਠਾ। ਕੱਲ੍ਹ ਨੂੰ ਇਹ ਨਹੀਂ ਪਤਾ ਕੋਈ